ਕਿ 2019 ਚ ਲਗਭਗ 3 ਮਹੀਨੇ ਮੇਰਾ ਵੱਡਾ ਵੀਰ ਬਿਲਕੁਲ ਹੀ ਮਤਲਬ ਬੈੱਡ ਤੇ ਸੀ, ਪੈਰਾਲਾਈਜ਼ ਹੋ ਗਿਆ ਸੀ ਉਹਨੂੰ, ਬੈੱਡ ਸੋਰ ਹੋ ਗਏ ਸੀ, ਉਹਦੀ ਬਾਡੀ ਤੋਂ ਸਮੈਲ ਆਉਂਦੀ ਸੀ, ਬਿਲਕੁਲ ਮਤਲਬ ਡੈਡ ਡੈਡ, ਜਿਵੇਂ ਕਿ ਇਨਸਾਨ ਘਰ 'ਚ ਪਿਆ ਹੁੰਦਾ ਹੈ। ਬਹੁਤ ਜ਼ਿਆਦਾ ਹਾਲਤ ਖਰਾਬ ਸੀ ਉਹਦੀ। ਤੇ ਉਦੋਂ ਹੀ ਉਹ ਗੁਰੂ ਨਾਨਕ ਦੇਵ ਜੀ ਦੀ ਜਯੰਤੀ ਸੀ, 550 ਸਾਲ, ਤੇ ਨਗਰ ਕੀਰਤਨ ਨਿਕਲ ਰਿਹਾ ਸੀ, ਪਾਕਿਸਤਾਨ ਤੋਂ ਸ਼ੁਰੂ ਹੋਇਆ ਸੀ ਨਗਰ ਕੀਰਤਨ। ਇਹ ਗੱਲ ਹੈ 2 ਅਕਤੂਬਰ 2019 ਦੀ। ਤੇ ਮੈਂ ਹੁਣ ਉਦੋਂ ਇਹੀ ਮੇਰੇ ਮਨ 'ਚ ਬਾਰ-ਬਾਰ ਆ ਰਿਹਾ ਸੀ ਕਿ ਵਾਹਿਗੁਰੂ ਜੰਜ ਲੈ ਕੇ ਆ ਰਿਹਾ ਹੈ, ਖਸਮ ਜੰਜ ਲੈ ਕੇ ਆ ਰਿਹਾ ਹੈ, ਆਪਣੀ ਨਾਰ ਨੂੰ ਵਿਆਹ ਕੇ ਲੈ ਜਾਏ। ਤੇ ਮੈਂ ਆਪਣੇ ਹਸਬੰਡ ਅੱਗੇ ਰਿਕੁਐਸਟ ਕੀਤੀ ਕਿ ਮੈਨੂੰ ਨਗਰ ਕੀਰਤਨ ਤੇ ਕਿਸੇ ਤਰੀਕੇ ਨਾਲ ਪਹੁੰਚਣਾ ਹੈ। ਉਸ ਦਿਨ 2 ਅਕਤੂਬਰ ਨੂੰ ਜੇਲ ਰੋਡ ਤੇ ਨਗਰ ਕੀਰਤਨ ਆ ਰਿਹਾ ਸੀ। ਮੇਰੇ ਹਸਬੰਡ ਮੈਨੂੰ ਉੱਥੇ ਬਿਠਾ ਕੇ ਆਪਣੇ ਕੰਮ ਤੇ ਚਲੇ ਗਏ। ਬੜੀ ਮੈਂ ਠੀਕ ਸੀ, ਮੈਨੂੰ ਕੋਈ ਤਕਲੀਫ ਨਹੀਂ ਸੀ। ਮੈਂ ਬੈਠੀ ਰਹੀ ਪਟਰੀ ਤੋਂ ਉੱਥੇ, ਥੋੜੀ ਦੂਰ ਹੀ ਸੀ ਨਗਰ ਕੀਰਤਨ, ਪੰਜ ਪਿਆਰੇ ਸਾਹਿਬਾਨ ਆ ਰਹੇ ਸੀ। ਤੇ ਮੈਂ ਜਿਵੇਂ ਉੱਠਣ ਲੱਗੀ, ਮੇਰੇ ਬੈਕ ਤੇ ਮਤਲਬ ਇੱਕਦਮ ਜਿਵੇਂ ਪੂਰੀ ਲੱਤ ਤੇ ਇੰਨਾ ਮੇਰਾ ਪੇਨ, ਇੰਨੀ ਦਰਦ ਸ਼ੁਰੂ ਹੋ ਗਈ, ਇੰਨਾ ਮੇਰਾ ਕਿ ਬਿਲਕੁਲ ਕੋਈ ਮੇਰੇ ਨਾਲ ਕੋਈ ਰਿਸ਼ਤੇਦਾਰ ਨਹੀਂ ਸੀ, ਕੋਈ ਨਾਲ ਨਹੀਂ ਸੀ ਮੇਰੇ, ਮੈਂ ਇਕੱਲੀ ਸੀ। ਸੰਗਤ ਬਹੁਤ ਸੀ ਪਰ ਮੈਂ ਉਸ ਟਾਈਮ ਇਕੱਲੀ ਸੀ। ਈਵਨ ਕਿ ਮੈਂ ਕੁਰਸੀ ਦਾ ਸਹਾਰਾ ਲੈ ਕੇ ਵੀ ਨਹੀਂ ਖੜੀ ਹੋ ਪਾ ਰਹੀ ਸੀ ਕਿ ਮੇਰੇ ਇੱਕਦਮ ਇੰਨੀ ਦਰਦ ਕਿ ਮੈਨੂੰ ਹੋਣੀ ਵੀ ਇਹ ਕਹਿ ਰਹੀ ਸੀ, ਤੂੰ ਉੱਠ ਤੇ ਉੱਠ ਕੇ ਦਿਖਾ ਕਿਵੇਂ ਉੱਠਦੀ ਹੈ, ਤੂੰ ਕਿਵੇਂ ਪਹੁੰਚਦੀ ਹੈ ਗੁਰੂ ਤੱਕ। ਪਤਾ ਨਹੀਂ ਮੈਨੂੰ ਕਿੱਥੋਂ ਕਿਹੜੀ ਸ਼ਕਤੀ ਆਈ, ਕੀ ਆਇਆ ਕਿ ਮੈਨੂੰ ਹੋਣੀ ਨੇ ਉਸ ਟਾਈਮ ਮੈਨੂੰ ਨਜ਼ਾਰਾ ਦਿਖਾਇਆ। ਕੁਝ ਮਤਲਬ 10-15 ਕਦਮ ਹੀ ਮੇਰੇ ਤੋਂ ਉਹ ਬਾਬਾ ਜੀ ਦੀ ਪਾਲਕੀ ਸੀ ਔਰ ਮੈਂ ਜੈਕਾਰੇ ਛੱਡਦੀ ਹੋਈ ਬੜੀ ਸੰਗਤ ਵਿੱਚ, ਸਾਰੀ ਸੰਗਤ ਨੇ ਜਿੱਦਾਂ, ਮੈਨੂੰ ਨਹੀਂ ਪਤਾ ਮੈਨੂੰ ਉਸ ਟਾਈਮ ਕੀ ਹੋਇਆ, ਪੰਜਾਂ ਪਿਆਰਿਆਂ ਤੱਕ ਮੈਂ ਪਹੁੰਚੀ ਔਰ ਮੇਰੇ ਮੂੰਹੋਂ ਉਹੀ ਨਿਕਲ ਰਿਹਾ ਸੀ ਕਿ ਜੰਜ ਲੈ ਕੇ ਆਇਆ, ਆਪਣੀ ਨਾਰ ਨੂੰ ਵਿਆਹ ਕੇ ਲੈ ਜਾ, ਜੰਜ ਲੈ ਕੇ ਆਇਆ, ਆਪਣੀ ਨਾਰ ਨੂੰ ਵਿਆਹ ਕੇ ਲੈ ਜਾ। ਔਰ ਮੇਰੇ ਗਲੇ 'ਚ ਫਿਰ ਉਹਨਾਂ ਨੇ ਪੰਜਾਂ ਪਿਆਰਿਆਂ ਨੇ ਸਰੋਪਾ ਸਾਹਿਬ ਪਾਇਆ, ਜੈਕਾਰੇ ਬੋਲੇ। ਤੇ ਉਦੋਂ ਤੱਕ ਮੇਰੀ ਉਸ ਤੋਂ ਬਾਅਦ ਮਤਲਬ ਉਹ ਜਿਹੜੇ 10-15 ਕਦਮ ਮੈਂ ਉੱਥੋਂ ਤੱਕ ਪਹੁੰਚਣਾ ਸੀ, ਉਹ ਮੈਂ ਲੜਖੜਾਂਦੀ ਹੋਈ, ਪਤਾ ਨਹੀਂ ਮੈਂ ਕਿੱਦਾਂ ਗਈ ਸੀ, ਮੈਨੂੰ ਨਹੀਂ ਪਤਾ ਮੈਨੂੰ ਕਿੱਦਾਂ ਮੈਨੂੰ ਵਾਹਿਗੁਰੂ ਲੈ ਕੇ ਗਿਆ। ਉਸ ਤੋਂ ਬਾਅਦ ਸੰਗਤ ਜੀ, ਇਹ ਰਿਐਲਿਟੀ ਹੈ, ਸੱਚਾਈ ਹੈ, ਮੇਰਾ ਦਰਦ ਕਿੱਥੇ ਗਿਆ। ਮੈਂ ਪੂਰੇ ਉਹ ਨਗਰ ਕੀਰਤਨ ਅਟੈਂਡ ਕੀਤਾ ਜਿੱਥੇ ਤੱਕ ਮੈਂ ਜਾ ਸਕਦੀ ਸੀ ਔਰ ਮਤਲਬ ਪੂਰਾ ਕੀਰਤਨੀ ਜਥੇ ਦੇ ਨਾਲ ਰਹੀ।
ਨੈਕਸਟ ਡੇ ਮੰਮੀ ਦੇ ਘਰ ਗਈ, ਆਪਣੇ ਬ੍ਰਦਰ ਦੀ ਹੋਈ ਜਿੰਦਾ ਲਾਸ਼ ਜੋ ਸਾਹ ਲੈ ਰਹੀ ਸੀ ਆਖਰੀ, ਉਹਦੇ ਅੱਗੇ ਚੌਪਈ ਸਾਹਿਬ ਜੀ ਦਾ ਪਾਠ ਕੀਤਾ। ਪਾਠ ਕੀਤੇ ਜਿੱਦਾਂ ਵੀ ਮੈਂ ਫਤਿਹ ਬੁਲਾ ਕੇ ਆਪਣੇ ਘਰ ਨੂੰ ਆਈ ਹਾਂ। 3 ਵਜੇ ਦੀ ਗੱਲ ਹੈ, 3, 3:15 ਵਜੇ ਦੀ ਗੱਲ ਹੈ, 3 ਅਕਤੂਬਰ ਦੀ ਗੱਲ ਹੈ। ਮੈਂ ਘਰ ਆਈ ਹਾਂ ਔਰ 6 ਵਜੇ ਮੈਨੂੰ ਸੁਨੇਹਾ ਆ ਗਿਆ ਕਿ ਉਹਦੇ ਸਵਾਸ ਪੂਰੇ ਹੋ ਗਏ ਨੇ। ਔਰ ਐ ਸੀ, ਮਤਲਬ ਕਿਸੇ ਵੇਲੇ ਇਹ ਵੀ ਹੁੰਦਾ ਹੈ ਕਿ ਸਾਨੂੰ ਮੁਕਤੀ ਦੀ ਅਰਦਾਸ ਕਰਨੀ ਪੈਂਦੀ ਹੈ ਆਪਣੇ ਦਿਲ ਤੇ ਬੜਾ ਬੋਝ ਲੈ ਕੇ, ਜਿਸ ਤਰ੍ਹਾਂ ਵੀ। ਹੋਰ ਇੱਕ ਹੋਰ ਹੈ ਕਿ ਹਰ ਅਰਦਾਸ ਮੇਰੇ ਕੋਲ ਵਾਹਿਗੁਰੂ ਨੇ ਉਹਦੀ ਕਰਵਾਈ ਆਪਣੇ ਭਰਾ ਦੀ। ਪਹਿਲਾਂ ਉਹਦੀ ਸਲਾਮਤੀ ਦੀ ਕਿ ਉਹ ਸ਼ਰਾਬ ਛੱਡ ਦੇ, ਨਸ਼ੇ ਛੱਡ ਦੇ, ਬਹੁਤ ਅਰਦਾਸਾਂ ਕੀਤੀਆਂ। ਫਿਰ ਮੈਂ ਉਹਦੀ ਇਲਾਜ ਦੀ, ਫਿਰ ਮੈਂ ਉਹਦੀ ਮੁਕਤੀ ਦੀ ਅਰਦਾਸ ਕੀਤੀ। ਮੇਰੇ ਵਾਹਿਗੁਰੂ ਨੇ ਕਰਵਾਈ ਮੇਰੇ ਕੋਲੋਂ, ਮੈਂ ਕੌਣ ਹੁੰਦੀ ਹਾਂ ਕਰਮ ਵਾਲੀ। ਉਸ ਤੋਂ ਬਾਅਦ ਕੋਈ ਹੋਣੀ ਇਦਾਂ ਦੀ ਸੀਗੀ ਜਿਸ ਦਿਨ ਉਹਦੇ ਅੰਗੀਠਾ ਸਾਹਿਬ ਦੀ ਸੰਭਾਲ ਕਰਨੀ ਸੀ, ਕੁਛ ਵੀ ਜਿਵੇਂ ਪੂਰੇ ਸੋਰੇ ਮੇਰੇ ਜਿੱਦਾਂ ਜੋ ਵੀ, ਤੇ ਸ਼ਮਸ਼ਾਨ ਘਾਟ 'ਚ ਸਾਡੇ ਕੋਲ ਪਾਠੀ ਜੀ ਵੀ ਅਵੇਲੇਬਲ ਨਹੀਂ ਸੀ। ਸ਼ਮਸ਼ਾਨ ਘਾਟ 'ਚ ਖੜੀ ਹੋ ਕੇ ਸੱਚੇ ਵਾਹਿਗੁਰੂ ਜੀ, ਸੰਗਤ ਜੀ, ਪਤਾ ਨਹੀਂ ਮੈਨੂੰ ਕਿੱਥੋਂ ਵਾਹਿਗੁਰੂ ਨੇ ਹਿੰਮਤ ਦਿੱਤੀ, ਆਪਣੇ ਵੀਰ ਦੀ ਜਿਹੜੇ ਫੁੱਲ ਚੁਗਣੇ ਸੀ, ਉਹਦੀ ਅੰਗੀਠਾ ਸੰਭਾਲਣ ਦੀ ਅਰਦਾਸ ਵਾਹਿਗੁਰੂ ਨੇ ਸੇਵਾ ਮੇਰੇ ਕੋਲ ਲਿੱਤੀ। ਮਤਲਬ ਇਹ ਰਿਐਲਿਟੀ ਹੈ, ਵਾਹਿਗੁਰੂ ਸਾਡੇ ਨਾਲ ਹੀ ਹੈ, ਸੁੱਖ 'ਚ ਵੀ ਤੇ ਦੁੱਖ ਵਿੱਚ ਵੀ। ਅਰਦਾਸ ਨਿਕਲਦੀ ਹੈ ਤਾਂ ਜ਼ਰੂਰ ਪੂਰੀ ਹੁੰਦੀ ਹੈ, ਵਿਸ਼ਵਾਸ ਹੋਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।